ਅ, ਜਲੰਧਰ ਵਿੱਚ ਇਸ ਵਕਤ ਮੌਜੂਦ ਆ, ਜਿੱਥੇ ਕਿ ਸਿਆਸੀ ਅਖਾੜਾ ਪੂਰਾ ਭਖਿਆ ਹੋਇਆ ਤੇ ਇਸ ਵਕਤ ਸੀਐਮ ਭਗਵੰਤ ਸਿੰਘ ਮਾਨ ਜੋ ਨੇ ਅ, ਵੱਡਾ ਅ, ਰੋਡ ਸ਼ੋਅ ਕਰਨ ਜਾ ਰਹੇ ਨੇ, ਜਿੱਥੇ ਕਿ ਵੱਡੀ ਗਿਣਤੀ ਵਿੱਚ ਅ, ਸਮਰਥਕ ਵੀ ਲੋਕ ਇਕੱਠਾ ਹੋਏ ਹੋਏ ਨੇ। ਧਾਲੀਵਾਲ ਸਾਹਿਬ, ਕਿਵੇਂ ਲੱਗ ਰਿਹਾ ਹੈ?
ਤੁਹਾਨੂੰ ਕਿਵੇਂ ਲੱਗਦਾ?
ਮਾਹੌਲ ਕਿਵੇਂ ਲੱਗ ਰਿਹਾ? ਤੁਸੀਂ ਆਏ ਹੋ ਇੱਥੇ, ਵੇਖ ਰਹੇ ਹੋ।
ਦੇਖੋ, ਤੁਹਾਨੂੰ ਕਿੱਦਾਂ ਲੱਗਦਾ, ਕਿੰਨਾ ਮਾਹੌਲ ਹੈ? ਆਮ ਆਦਮੀ ਪਾਰਟੀ ਜਿੱਤ ਰਹੀ ਹੈ, ਬਹੁਤ ਵੱਡੀ ਲੀਡ ਨਾਲ ਜਿੱਤਾਂਗੇ। ਲੋਕ ਜਿਹੜੇ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੇ ਦੋ ਸਾਲ ਕੰਮ ਕੀਤੇ, ਉਹਨਾਂ ਕੰਮਾਂ ਤੋਂ ਖੁਸ਼ ਨੇ। ਉਹ ਲੋਕਾਂ ਦੇ ਅੰਦਰ ਇੱਕ ਬਹੁਤ ਵੱਡਾ ਰੋਸ ਹੈ, ਉਹਨਾਂ ਦੇ ਚੁਣੇ ਨੁਮਾਇੰਦੇ ਨੇ ਉਹਨਾਂ ਨਾਲ ਧੋਖਾ ਕੀਤਾ, ਗਦਾਰੀ ਕੀਤੀ। ਉਸ ਗਦਾਰੀ ਦਾ ਉਹਨੂੰ ਹੁਣ ਸਜ਼ਾ ਦੇਣਗੇ ਲੋਕ। ਆਮ ਆਦਮੀ ਪਾਰਟੀ ਦਾ ਉਮੀਦਵਾਰ ਮਹਿੰਦਰ ਭਗਤ ਜੀ ਬਹੁਤ ਵੱਡੀ ਲੀਡ ਨਾਲ।
ਕਹਿੰਦੇ ਅਕਾਲੀ ਦਲ ਦਾ ਉਮੀਦਵਾਰ ਵੀ ਤੁਹਾਡੇ ਵਿੱਚ ਸ਼ਾਮਿਲ ਹੋ ਗਿਆ।
ਹਾਂਜੀ,
ਕਹਿੰਦੇ ਅਕਾਲੀ ਦਲ ਦਾ ਤਾਂ ਉਮੀਦਵਾਰ ਵੀ ਸ਼ਾਮਿਲ ਹੋ ਗਿਆ ਤੁਹਾਡੇ 'ਚ।
ਮੈਨੂੰ ਲੱਗਦਾ ਦੂਜੇ ਵੀ ਜਿਹੜੇ ਸਾਰੇ ਸ਼ਾਮਲ ਹੋ ਜਾਣਗੇ।
ਲੱਗਦਾ ਕੋਈ ਟੱਕਰ ਜਾਏਗਾ?
ਲੱਗਦਾ ਤੁਹਾਨੂੰ?
ਤੁਸੀਂ ਦ- ਤੁਸੀਂ ਦੱਸੋ ਨਾ, ਤੁਹਾਨੂੰ ਕੀ ਲੱਗਦਾ?
ਮੈਨੂੰ ਨਹੀਂ ਲੱਗਦਾ। ਤੁਸੀਂ ਤੁਸੀਂ
ਅੱਛਾ ਜਲੰਧਰ ਅੱਛਾ ਜਲੰਧਰ ਲੋਕਾਂ ਨੂੰ ਕੀ ਕਹੋਗੇ, ਤੁਹਾਨੂੰ ਦੇਖ ਰਹੇ ਹੋਣਗੇ?
ਜਲੰਧਰ ਦੇ ਲੋਕਾਂ ਨੂੰ ਕਹੂੰਗਾ ਕਿ ਜਿਨ੍ਹਾਂ ਨੇ ਤੁਹਾਡੇ ਨਾਲ ਗਦਾਰੀ ਕੀਤੀ ਹਲਕਾ ਪੱਛਮੀ ਦੇ, ਉਹਨਾਂ ਬੰਦਿਆਂ ਨੂੰ ਸਜ਼ਾ ਦੇਣੀ ਹੈ। ਉਹਨਾਂ ਬੰਦਿਆਂ ਨੂੰ ਸਜ਼ਾ ਦੇ ਕੇ ਜਿਹੜੇ ਮਹਿੰਦਰ ਭਗਤ ਜੀ ਆ, ਉਹਨਾਂ ਨੂੰ ਚੁਣ ਕੇ ਅਸੈਂਬਲੀ ਦੇ ਵਿੱਚ ਭੇਜਣਾ। ਸਰਕਾਰ ਵੀ ਆਮ ਆਦਮੀ ਪਾਰਟੀ ਦੀ, ਐਮਐਲਏ ਵੀ ਆਮ ਆਦਮੀ ਪਾਰਟੀ ਦਾ ਹੋਊਗਾ, ਇਸ ਹਲਕੇ ਦਾ ਵਿਕਾਸ ਹੋਊਗਾ।
ਲੱਗਦਾ ਜਲੰਧਰ ਦਾ ਕੋਈ ਕੰਮ ਨਹੀਂ ਰੁਕੂਗਾ?
ਕੋਈ ਗੱਲ ਨਹੀਂ, ਹਰ ਤਰ੍ਹਾਂ ਦਾ ਵਿਕਾਸ ਹੋਊਗਾ।
ਤਾਂ ਇਸ ਵਕਤ ਸਾਡੇ ਨਾਲ ਧਾਲੀਵਾਲ ਸਾਹਿਬ ਮੌਜੂਦ ਸੀਗੇ। ਦੂਜੇ ਪਾਸੇ ਲੋਕਾਂ ਦੀ ਗਿਣਤੀ ਜਿਹੜੀ ਵੇਖ ਸਕਦੇ ਹੋ ਤੁਸੀਂ, ਬਹੁਤ ਵੱਡਾ ਇਕੱਠ ਜਿਹੜਾ ਇਸ ਇਲਾਕੇ ਵਿੱਚ ਵੇਖਣ ਨੂੰ ਮਿਲ ਰਿਹਾ, ਜਿੱਥੇ ਕਿ ਅ, ਭਗਵੰਤ ਸਿੰਘ ਮਾਨ ਜੋ ਨੇ ਰੋਡ ਸ਼ੋਅ ਕਰ ਰਹੇ ਨੇ ਤੇ ਵੱਡੀ ਗਿਣਤੀ ਵਿੱਚ ਸਮਰਥਕ ਇਸ ਵਕਤ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਤਾਂ ਮੰਤਰੀ ਧਾਲੀਵਾਲ ਸਾਹਿਬ ਸਾਡੇ ਨਾਲ ਮੌਜੂਦ ਸੀਗੇ, ਗੱਲਬਾਤ ਕੀਤੀ ਹੈ ਅਤੇ ਉਹਨਾਂ ਨੇ ਕਿਹਾ ਕਿ ਅ, ਜਿੰਨੇ ਹੋਰ ਵੀ ਲੋਕ ਨੇ ਉਹ ਵੀ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋ ਰਹੇ ਨੇ। ਫਿਲਹਾਲ ਵੇਖਦੇ ਹਾਂ ਕਿ ਜਲੰਧਰ ਦੇ ਲੋਕ ਜਿਹੜੇ ਨੇ ਕਿਸ ਦੇ ਸਿਰ ਜਿੱਤ ਦਾ ਸਿਹਰਾ ਬੰਨ੍ਹਦੇ ਨੇ। ਜਲੰਧਰ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, DainikSavera ਟੀਵੀ। ਅ, ਜਲੰਧਰ ਵਿੱਚ ਇਸ ਵਕਤ ਮੌਜੂਦ ਆ, ਜਿੱਥੇ ਕਿ ਸਿਆਸੀ ਅਖਾੜਾ ਪੂਰਾ ਭਖਿਆ ਹੋਇਆ ਤੇ ਇਸ ਵਕਤ ਸੀਐਮ ਭਗਵੰਤ ਸਿੰਘ ਮਾਨ ਜੋ ਨੇ ਅ, ਵੱਡਾ ਅ, ਰੋਡ ਸ਼ੋਅ ਕਰਨ ਜਾ ਰਹੇ ਨੇ, ਜਿੱਥੇ ਕਿ ਵੱਡੀ ਗਿਣਤੀ ਵਿੱਚ ਅ, ਸਮਰਥਕ ਵੀ ਲੋਕ ਇਕੱਠਾ ਹੋਏ ਹੋਏ ਨੇ। ਧਾਲੀਵਾਲ ਸਾਹਿਬ, ਕਿਵੇਂ ਲੱਗ ਰਿਹਾ ਹੈ?
ਤੁਹਾਨੂੰ ਕਿਵੇਂ ਲੱਗਦਾ?
ਮਾਹੌਲ ਕਿਵੇਂ ਲੱਗ ਰਿਹਾ? ਤੁਸੀਂ ਆਏ ਹੋ ਇੱਥੇ, ਵੇਖ ਰਹੇ ਹੋ।
ਦੇਖੋ, ਤੁਹਾਨੂੰ ਕਿੱਦਾਂ ਲੱਗਦਾ, ਕਿੰਨਾ ਮਾਹੌਲ ਹੈ? ਆਮ ਆਦਮੀ ਪਾਰਟੀ ਜਿੱਤ ਰਹੀ ਹੈ, ਬਹੁਤ ਵੱਡੀ ਲੀਡ ਨਾਲ ਜਿੱਤਾਂਗੇ। ਲੋਕ ਜਿਹੜੇ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੇ ਦੋ ਸਾਲ ਕੰਮ ਕੀਤੇ, ਉਹਨਾਂ ਕੰਮਾਂ ਤੋਂ ਖੁਸ਼ ਨੇ। ਉਹ ਲੋਕਾਂ ਦੇ ਅੰਦਰ ਇੱਕ ਬਹੁਤ ਵੱਡਾ ਰੋਸ ਹੈ, ਉਹਨਾਂ ਦੇ ਚੁਣੇ ਨੁਮਾਇੰਦੇ ਨੇ ਉਹਨਾਂ ਨਾਲ ਧੋਖਾ ਕੀਤਾ, ਗਦਾਰੀ ਕੀਤੀ। ਉਸ ਗਦਾਰੀ ਦਾ ਉਹਨੂੰ ਹੁਣ ਸਜ਼ਾ ਦੇਣਗੇ ਲੋਕ। ਆਮ ਆਦਮੀ ਪਾਰਟੀ ਦਾ ਉਮੀਦਵਾਰ ਮਹਿੰਦਰ ਭਗਤ ਜੀ ਬਹੁਤ ਵੱਡੀ ਲੀਡ ਨਾਲ।
ਕਹਿੰਦੇ ਅਕਾਲੀ ਦਲ ਦਾ ਉਮੀਦਵਾਰ ਵੀ ਤੁਹਾਡੇ ਵਿੱਚ ਸ਼ਾਮਿਲ ਹੋ ਗਿਆ।
ਹਾਂਜੀ,
ਕਹਿੰਦੇ ਅਕਾਲੀ ਦਲ ਦਾ ਤਾਂ ਉਮੀਦਵਾਰ ਵੀ ਸ਼ਾਮਿਲ ਹੋ ਗਿਆ ਤੁਹਾਡੇ 'ਚ।
ਮੈਨੂੰ ਲੱਗਦਾ ਦੂਜੇ ਵੀ ਜਿਹੜੇ ਸਾਰੇ ਸ਼ਾਮਲ ਹੋ ਜਾਣਗੇ।
ਲੱਗਦਾ ਕੋਈ ਟੱਕਰ ਜਾਏਗਾ?
ਲੱਗਦਾ ਤੁਹਾਨੂੰ?
ਤੁਸੀਂ ਦ- ਤੁਸੀਂ ਦੱਸੋ ਨਾ, ਤੁਹਾਨੂੰ ਕੀ ਲੱਗਦਾ?
ਮੈਨੂੰ ਨਹੀਂ ਲੱਗਦਾ।
ਕੀ ਲੱਗਦਾ? ਅੱਛਾ ਅੱਛਾ ਜਲੰਧਰ ਅੱਛਾ ਜਲੰਧਰ ਲੋਕਾਂ ਨੂੰ ਕੀ ਕਹੋਗੇ?
ਤੁਸੀਂ ਤੁਸੀਂ
ਤੁਹਾਨੂੰ ਦੇਖ ਰਹੇ ਹੋਣਗੇ, ਕਿਸ ਕੀ ਵੇਖ ਕੇ ਵੋਟ
ਜਲੰਧਰ ਦੇ ਲੋਕਾਂ ਨੂੰ ਕਹੂੰਗਾ ਕਿ ਜਿਨ੍ਹਾਂ ਨੇ ਤੁਹਾਡੇ ਨਾਲ ਗਦਾਰੀ ਕੀਤੀ ਹਲਕਾ ਪੱਛਮੀ ਦੇ, ਉਹਨਾਂ ਬੰਦਿਆਂ ਨੂੰ ਸਜ਼ਾ ਦੇਣੀ ਆ। ਉਹਨਾਂ ਬੰਦਿਆਂ ਨੂੰ ਸਜ਼ਾ ਦੇ ਕੇ ਜਿਹੜੇ ਮਹਿੰਦਰ ਭਗਤ ਜੀ ਆ, ਉਹਨਾਂ ਨੂੰ ਚੁਣ ਕੇ ਅਸੈਂਬਲੀ ਦੇ ਵਿੱਚ ਭੇਜਣਾ। ਸਰਕਾਰ ਵੀ ਆਮ ਆਦਮੀ ਪਾਰਟੀ ਦੀ, ਐਮਐਲਏ ਵੀ ਆਮ ਆਦਮੀ ਪਾਰਟੀ ਦਾ ਹੋਊਗਾ, ਇਸ ਹਲਕੇ ਦਾ ਵਿਕਾਸ ਹੋਊਗਾ।
ਲੱਗਦਾ ਜਲੰਧਰ ਦਾ ਕੋਈ ਕੰਮ ਨਹੀਂ ਰੁਕੂਗਾ?
ਕੋਈ ਗੱਲ ਨਹੀਂ, ਹਰ ਤਰ੍ਹਾਂ ਦਾ ਵਿਕਾਸ ਹੋਊਗਾ।
ਤਾਂ ਇਸ ਵਕਤ ਸਾਡੇ ਨਾਲ ਧਾਲੀਵਾਲ ਸਾਹਿਬ ਮੌਜੂਦ ਸੀਗੇ। ਦੂਜੇ ਪਾਸੇ ਲੋਕਾਂ ਦੀ ਗਿਣਤੀ ਜਿਹੜੀ ਵੇਖ ਸਕਦੇ ਹੋ ਤੁਸੀਂ, ਬਹੁਤ ਵੱਡਾ ਇਕੱਠ ਜਿਹੜਾ ਇਸ ਇਲਾਕੇ ਵਿੱਚ ਵੇਖਣ ਨੂੰ ਮਿਲ ਰਿਹਾ, ਜਿੱਥੇ ਕਿ ਅ, ਭਗਵੰਤ ਸਿੰਘ ਮਾਨ ਜੋ ਨੇ ਰੋਡ ਸ਼ੋਅ ਕਰ ਰਹੇ ਨੇ ਤੇ ਵੱਡੀ ਗਿਣਤੀ ਵਿੱਚ ਸਮਰਥਕ ਇਸ ਵਕਤ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਤਾਂ ਮੰਤਰੀ ਧਾਲੀਵਾਲ ਸਾਹਿਬ ਸਾਡੇ ਨਾਲ ਮੌਜੂਦ ਸੀਗੇ, ਗੱਲਬਾਤ ਕੀਤੀ ਹੈ ਅਤੇ ਉਹਨਾਂ ਨੇ ਕਿਹਾ ਕਿ ਅ, ਜਿੰਨੇ ਹੋਰ ਵੀ ਲੋਕ ਨੇ ਉਹ ਵੀ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋ ਰਹੇ ਨੇ। ਫਿਲਹਾਲ ਵੇਖਦੇ ਹਾਂ ਕਿ ਜਲੰਧਰ ਦੇ ਲੋਕ ਜਿਹੜੇ ਨੇ ਕਿਸ ਦੇ ਸਿਰ ਜਿੱਤ ਦਾ ਸਿਹਰਾ ਬੰਨ੍ਹਦੇ ਨੇ। ਜਲੰਧਰ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, DainikSavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।